ਤੇ ਪ੍ਰਧਾਨ ਅਮਨ ਅਰੋੜਾ ਜਲੰਧਰ ਦੇ ਵਿੱਚ ਪਹੁੰਚੇ ਨੇ, ਅੱਜ ਰੋਡ ਸ਼ੋਅ ਹੈ। ਰਮਨ ਜੀ, ਕਲਸੀ ਸਾਹਿਬ, ਕਿੱਦਾਂ ਲੱਗ ਰਿਹਾ ਤੁਸੀਂ ਪੰਜਾਬ ਦੇ ਦੌਰੇ ਤੇ ਹੋ ਤੇ ਕਿੱਦਾਂ ਲ- ਨਗਰ ਚੋਣਾਂ ਦੀ ਲੈ ਕੇ?
ਬਿਲਕੁਲ ਜੀ, ਬਹੁਤ ਵਧੀਆ। ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਹੈ, ਕਿਉਂਕਿ ਲੋਕ ਸਿਆਣੇ ਨੇ। ਪਿੱਛੇ ਪੰਜਾਬ ਦੇ ਵਿੱਚ ਜਿਮਨੀ ਇਲੈਕਸ਼ਨ ਹੋਈ, ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ। ਉਸ ਤੋਂ ਬਾਅਦ ਸਰਪੰਚੀ ਦੀਆਂ ਇਲੈਕਸ਼ਨਾਂ ਦਾ ਵੀ ਤੁਸੀਂ ਰਿਜ਼ਲਟ ਵੇਖ ਲਓ, ਉਦੋਂ ਵੀ ਕਾਫੀ ਵੱਡਾ ਪਚਾਨਵੇਂ ਪਰਸੈਂਟ ਜਿਹੜੇ ਲੋਕ ਨੇ ਸਰਪੰਚ ਜਿਹੜੇ ਨੇ ਲੋਕਾਂ ਨੇ ਸਰਪੰਚ ਬਣਾ ਦਿੱਤੇ। ਹੁਣ ਵਾਰੀ ਹੈ ਕਾਰਪੋਰੇਸ਼ਨਾਂ ਦੀ। ਲੋਕ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਜੇ ਆਪਣੀਆਂ ਵਾਰਡਾਂ ਦਾ ਵਿਕਾਸ ਕਰਾਉਣਾ ਹੈ ਤੇ ਕੌਂਸਲਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਹੋਣੇ ਚਾਹੀਦੇ।
ਕਿਹੜੇ ਮੁੱਦੇ ਲੈ ਕੇ ਕਿਹੜੇ ਵਾਰਡਾਂ ਦੇ ਵਿੱਚ ਤੁਸੀਂ ਵੀ ਵਾ- ਵਾਰਡ ਵਾਈਜ਼ ਜਾ ਰਹੇ ਹੈਗੇ ਹੋ, ਮਹੱਲਿਆਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨਾਲ ਵਿਚਰੇ ਹੋ, ਕਿਹੜੇ ਮੁੱਦੇ ਸੀ ਲੋਕਾਂ ਦੇ ਕਿਹੜੇ ਤੁਸੀਂ?
ਜਿਹੜੇ ਵਾਰਡ ਵਾਈਜ਼ ਮੁੱਦੇ ਹੁੰਦੇ ਨੇ ਬੜੇ ਛੋਟੇ ਛੋਟੇ ਹੁੰਦੇ, ਕਿਸੇ ਦੀ ਗਲੀ ਬਣਨ ਵਾਲੀ ਹੈ, ਕਿਸੇ ਦੀ ਸਟਰੀਟ ਲਾਈਟ ਹੈ, ਕਿਸੇ ਦਾ ਕੋਈ ਸੀਵਰੇਜ ਦੀ ਸਮੱਸਿਆ, ਉਹ ਹੁਣ ਉਹਨੂੰ ਪਹਿਲ ਦੇ ਆਧਾਰ ਤੇ ਜਿਹੜੀ ਹੈ ਜਦੋਂ ਕੌਂਸਲਰ ਸਾਡੇ ਬਣ ਗਏ ਉਹ ਤਰਜੀਹ ਜਿਹੜੀ ਪਹਿਲ ਦੇ ਆਧਾਰ ਤੇ ਦਿੱਤੀ ਜਾਊਗੀ। ਸੋ ਕਹਿਣ ਦਾ ਭਾਵ ਬਾਕੀ ਜਿਹੜੀਆਂ ਗਰੰਟੀਆਂ ਨੇ, ਜਿਸ ਤਰ੍ਹਾਂ ਜਲੰਧਰ ਦੇ ਵਿੱਚ ਆਪਾਂ ਗਰੰਟੀਆਂ ਦਿੱਤੀਆਂ ਨੇ, ਚਾਹੇ ਕੈਮਰੇ ਵੱਲੋਂ ਗੱਲ ਕੀਤੀ ਹੈ, ਚਾਹੇ ਇਲੈਕਟ੍ਰੀਸਿਟੀ ਬੱਸਾਂ ਵੱਲੋਂ ਗੱਲ ਕੀਤੀ ਹੈ, ਕਿਉਂਕਿ ਪੋਲਿਊਸ਼ਨ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਚਾਹੇ ਸਾਫ਼ ਪਾਣੀ ਦੇ ਵਿਕਾਸ ਦੀ ਗੱਲ ਕੀਤੀ ਹੈ, ਉਹ ਜਿਹੜੀਆਂ ਗਰੰਟੀਆਂ ਦੇ ਕੇ ਗਏ ਉਹ ਤੁਹਾਡੇ ਸਾਹਮਣੇ ਸਾਰੇ ਜਲੰਧਰ ਵਾਲਿਆਂ ਲੋਕਾਂ ਦੇ ਵਿੱਚ ਵੀ ਭਲੀ ਭਾਂਤ ਉਹਨਾਂ ਨੂੰ ਪਤਾ। ਅਸੀਂ ਕਹਿੰਦੇ ਤਗੜੇ ਹੋ ਕੇ ਹੁਣ ਆਮ ਆਦਮੀ ਪਾਰਟੀ ਦਾ ਮੇਅਰ ਬਣਾ ਦਿਓ ਤਾਂ ਜੋ ਕਿ ਜਿਹੜੇ ਸਾਡੇ ਵਿਕਾਸ ਕਾਰਜਾਂ ਦੇ ਵਿੱਚ ਕੋਈ ਕਮੀ ਨਾ ਰਹੇ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਕਲਸੀ ਜੀ ਦੇ ਨਾਲ, ਆਪਾਂ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਜੀ ਨਾਲ ਵੀ ਗੱਲਬਾਤ ਕਰਦੇ ਆ। ਉਹਨਾਂ ਦਾ ਕਹਿਣਾ ਲੋਕਾਂ ਦੀਆਂ ਕਿਹੜੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਉਹ ਜਲਦੀ ਹੱਲ ਕੀਤੇ ਜਾਣਗੇ ਜਦੋਂ ਜ- ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਹੈਗਾ। ਸਾਡੇ ਨਾਲ ਪੰਜਾਬ ਪ੍ਰਧਾਨ ਰਮਨ ਜੀ। ਅਮਨ ਜੀ, ਕਿੱਦਾਂ ਲੱਗ ਰਿਹਾ ਤੁਸੀਂ ਪੰਜਾਬ ਦੇ ਵਿੱਚ ਪੂਰੇ ਚਰਚਾ ਦੇ ਵਿੱਚ, ਹੁਣ ਅੰਮ੍ਰਿਤਸਰ ਤੋਂ ਵੀ ਆਏ ਹੋ, ਕਿੱਦਾਂ ਦਾ ਮਾਹੌਲ ਹੈ ਇਲੈਕਸ਼ਨਾਂ ਨੂੰ ਲੈ ਕੇ?
ਬਹੁਤ ਵਧੀਆ ਵਿਆਹ ਵਰਗਾ ਮਾਹੌਲ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਘਰਾਂ ਤੇ ਦਫ਼ਤਰਾਂ ਦੇ ਵਿੱਚ ਬਣਿਆ ਹੋਇਆ ਜੀ।
ਗੱਲ ਕਰੀਏ ਜਲੰਧਰ ਦੇ ਵਿੱਚ ਵੀ ਲਗਾਤਾਰ ਤੁਸੀਂ ਪਹੁੰਚ ਰਹੇ ਹੈਗੇ, ਮਹੱਲਿਆਂ ਦੇ ਵਿੱਚ ਗਏ ਹੋ, ਕਿਹੜੇ ਮੁ- ਮੁੱਦੇ ਹੋਣਗੇ ਕਿਹੜੇ ਲੋਕਾਂ ਦੇ?
ਜਿਹੜੇ ਪੰਜ ਮੁੱਦੇ ਸੀਗੇ ਜੀ ਉਹਨਾਂ ਦੀਆਂ ਗਰੰਟੀਆਂ ਦੇ ਚੁੱਕੇ, ਚਾਹੇ ਪਾਣੀ ਦਾ, ਸੀਵਰੇਜ ਦਾ, ਇਲੈਕਟ੍ਰਿਕ ਬੱਸਸ ਦਾ, ਟ੍ਰੈਫਿਕ ਦਾ, ਇਹ ਸਾਰੇ ਮੁੱਦੇ ਨੇ ਜਿਹੜੇ ਅਸੀਂ ਆਲਰੇਡੀ ਕਵਰ ਕਰ ਚੁੱਕੇ ਤੇ ਇਹਨਾਂ ਦੇ ਉੱਪਰ ਪਹਿਲੇ ਦਿਨ ਤੋਂ ਕੰਮ ਸ਼ੁਰੂ ਹੋ ਗਿਆ ਜਿਸ ਦਿਨ ਸਾਡੀ ਸਾਡੀ ਕਾਰਪੋਰੇਸ਼ਨ ਬਣ ਗਈ।
ਗੱਲ ਕਰੀਏ ਜਲੰਧਰ ਦੇ ਕਈ ਮੁੱਦੇ ਆ, ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਕਹਿੰਦੇ ਨੇ ਸਭ ਤੋਂ ਪਹਿਲੇ ਤੇ ਪਹਿਲ ਦੇ ਆਧਾਰ ਤੇ ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਹੈ।
ਮੈਂ ਉਹੀ ਤਾਂ ਗੱਲ ਕਹੀ ਹੈ ਨਾ ਜੀ, ਪਾਣੀ ਔਰ ਸੀਵਰੇਜ ਹੰਡਰਡ ਪਰਸੈਂਟ ਹਰ ਘਰ ਨੂੰ ਕਨੈਕਸ਼ਨ ਹੈ ਜਿਹੜਾ ਸਾਫ਼ ਸੁਥਰੇ ਪਾਣੀ ਦਾ ਔਰ ਸੀਵਰੇਜ ਦੀ ਪ੍ਰੋਪਰ ਡਿਸਪੋਜ਼ਲ ਦਾ, ਉਹ ਸਾਡੀਆਂ ਪੰਜ ਗਰੰਟੀਆਂ ਦੇ ਵਿੱਚ ਦਰਜ ਹੈ ਜੀ।
ਕਿ ਹੋਰ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਕਿਹੜੀਆਂ ਤੁਸੀਂ ਸੁਣੀਆਂ ਤੇ ਜਲਦੀ ਕਿਹੜਾ ਹੱਲ ਵੀ ਕੀਤਾ ਗਿਆ?
ਦੇਖੋ, ਮੈਂ ਤੁਸੀਂ ਬ੍ਰੌਡਲੀ ਤੁਹਾਨੂੰ ਦੱਸ ਦਿੱਤਾ ਜੀ ਕਿ ਪੰਜ ਗਰੰਟੀਆਂ ਦੇ ਵਿੱਚ ਅਸੀਂ ਆਲਮੋਸਟ ਸਾਰਾ ਕੁਝ ਹੀ ਕਵਰ ਕਰ ਲਿਆ। ਜਿਹੜਾ ਕੁਝ ਉਸ ਤੋਂ ਇਲਾਵਾ ਵੀ ਹੋਊਗਾ ਕਾਰਪੋਰੇਸ਼ਨ ਸਰਕਾਰ ਦੇ ਕੰਮ ਕਰਨ ਵਾਲਾ ਉਹ ਕਰਾਂਗੇ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਅਮਨ ਅਰੋੜਾ ਜੋ ਪੰਜਾਬ ਪ੍ਰਧਾਨ ਹੈ, ਅਹ ਜੋ ਹੈ ਪੂਰੇ ਪੰਜਾਬ ਦੇ ਵਿੱਚ ਮਹੱਲਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦਾ ਕਹਿਣਾ ਜਿਹੜੀਆਂ ਪੰਜ ਗਰੰਟੀਆਂ ਸੀ ਉਹ ਅਸੀਂ ਜਿਹੜੀਆਂ ਪੰਜ ਗਰੰਟੀਆਂ ਦੇ ਵਿੱਚ ਉਹ ਜਲਦੀ ਉਹ ਪੂਰੀਆਂ ਕੀਤੀਆਂ ਗਈਆਂ, ਹੋਰ ਵੀ ਕਿਹੜੇ ਮੁੱਦੇ ਹੋਣਗੇ ਉਹ ਜਲਦੀ ਲੋਕਾਂ ਦੇ ਪੂਰੇ ਕੀਤੇ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।